ਹਾਂ ਵੀ ਬਾਬਿਓ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਆਪਣੇ YouTube channel ਤੇ ਜੋਤ ਕਲਾਣੇ ਦੇ ਉੱਪਰ। ਤੇ ਅੱਜ ਹੈਗੀ ਆ ਤਰੀਕ ਇੱਕ ਅਪ੍ਰੈਲ। ਆਪਾਂ ਨੇ ਉੱਠਦੇ ਚਾਹ ਚੂ ਬਣਾਤੀ ਤੇ ਬਾਗੀਆਂ ਆਪਣੀਆਂ ਮਸ਼ੀਨਾਂ।
ਮੈਂ ਤੈਨੂੰ ਇੰਨਾ ਕਹਤਾ ਕੁੱਕਰ ਫਟ ਨਾ ਜਾਵੇ।
ਨਹੀਂ ਫੜਦਾ। ਮਸ਼ੀਨਾਂ ਆਪਣੀਆਂ ਬਾਗੀਆਂ ਵੱਢਣ ਤੇ ਆਪਾਂ ਨੇ ਆਟਾ ਗੁੰਨਤਾ ਤੇ ਦਾਲ ਰੋਟੀ ਬਣਾਤੀ, ਬਸ ਟੀਫਨਾਂ 'ਚ ਪਾਤੀ ਤੇ ਚਾਹ ਬਣਨ ਲੱਗ ਰਹੀ ਆ ਤੇ ਲੈ ਕੇ ਜਾਂਦੇ ਆ ਹੁਣ ਤੇ ਮਸ਼ੀਨਾਂ ਲਵੇ।
ਰੋਟੀਆਂ ਦਾ ਪਈਆਂ ਉਰੇ।
ਕਿਉਂ ਗੱਗੂ, ਓਕੇ ਜਮਾ?
ਹਾਂ ਜੀ। ਹਾਂ, ਰੋਟੀਆਂ ਲਾਈਆਂ ਪਈਆਂ, ਕੱਲੀ ਦਾਲ ਦਾਲ ਰਹਿ ਗਈ, ਬਸ ਪਾਣੀ ਪਾਣੀ ਜਾ ਹੋ ਗਿਆ ਦਾਲ।
ਹਾਂ, ਪਾਣੀ ਅੱਜ ਯਾਰ ਵੱਧ ਪੈ ਗਿਆ ਤੇ ਫਿਰ ਅੱਜ ਐ ਨਾ ਰਾਤ ਇਹਦੇ ਇੱਕ ਮਸ਼ੀਨ ਹੋਰ ਆ ਗਈ ਸੀ, ਅੱਜ ਫਿਰ ਸਟਾਫ ਵੱਧ ਗਿਆ, ਤਿੰਨ ਜਾਣੇ ਹੋਰ ਵੱਧ ਗਏ ਮੈਂਬਰ ਆਪਣੇ ਨਾਲ। ਤੇ ਚਲੋ ਮਿਲਦੇ ਆ ਅੱਗੇ। ਲੈ ਬਾਬੂ, ਆਪਣਾ ਆ ਪਿਆ ਸਕੰਜਾ, ਇਹਦੇ 'ਚ ਸਾਰੀ ਨਾ ਰਸੋਈ ਆ ਸਮਝ ਲਓ, A to Z ਤੁਰਦੀ ਫਿਰਦੀ ਰਸੋਈ ਮੰਨ ਲਓ ਆਪਾਂ। ਤੇ ਆਹ ਆਪਾਂ ਦਾਲ ਬਣਾਈ ਸੀ, ਪਾਣੀ ਬਾਹਲਾ ਪਾਤਾ ਯਾਰ ਗੱਗੂ ਨੇ, ਤੇ ਪਾਣੀ ਵੱਧ ਪਾ ਕੇ ਹੁਣ ਲਵਾਈ ਜਾਂਦੇ ਇਹਨੂੰ ਸੇਕਾ, ਮੱਚ ਜੂਗਾ ਕਿਹੜਾ ਹੋਇਆ ਪਾਣੀ। ਰੋਟੀਆਂ ਉਹ ਪਈਆਂ ਨੇ ਡੱਬੇ 'ਚ ਉੱਥੇ ਬੰਨੀਆਂ ਪਈਆਂ ਨੇ। ਤੇ ਆਹ ਮੈਂ ਗੱਗੂ ਨੂੰ ਕਹਿੰਦਾ ਬਲਿਆ ਲੀਆਂ ਮੈਂ ਇੱਥੋਂ, ਕਹਿੰਦਾ ਬਣਾ ਦੇ ਰੋਟੀਆਂ, ਤੇ ਰਾੜੀਆਂ ਹੈ ਨਹੀਂ, ਕਹਿੰਦਾ ਐਂ ਛੱਡ ਕੇ, ਕਹਿੰਦਾ ਵਾਧੂ ਨੇ। ਐਂ ਕਰਦਾ ਤੇਰਾ ਯਾਰ, ਮਨ ਤੇ ਆਈ ਆ। ਆ ਖੜਿਆ ਗਿਆ ਉਹਦਾ ਕਟਰ ਝੋਲੀ, ਓਕੇ ਆ। ਲੈ ਬਾਬੇ, ਹੁਣ ਆਪਾਂ ਚੱਲੇ ਮਸ਼ੀਨ ਲਵੇ, ਉਹਨਾਂ ਦੀ ਰੋਟੀ ਫੜਾ ਕੇ ਆਉਣਾ ਤੇ ਠੰਡਾ ਠੰਡਾ ਗਾ ਸਿੱਧਾ ਪੱਤਾ ਸਾਰਾ ਫੜਾਇਆ ਆਉਣਾ ਤੇ ਨੇ ਬਿੱਗੇ ਨਾ ਪਿਆਵਾਂਗੇ। ਜਾਈ ਜਾਂਦੇ ਆ ਰੋਡ ਤੇ। ਲੈ ਬਾਬੇ, ਹੁਣ ਆਪਾਂ ਆ ਗਏ ਖੇਤ ਆਪਣੇ ਹੀ, ਮਸ਼ੀਨ ਦਾਣੇ ਕੱਢ ਕੇ ਖੜੀ ਹੈਗੀ ਤੇ ਦੂਆ ਫਿਰ ਲਾਉਣੇ ਆ, ਅਗਲਾ ਆਈ ਜਾਂਦਾ ਟਰਾਲੀ ਲੈ ਕੇ। ਤੇ ਆ ਗੱਗੂ ਜਾਂਦਾ ਗਾ ਸਮਾਨ ਲੈਣ ਪੀਜ਼ਾ ਹੱਟ ਆ ਦੇਖ ਲਓ।
ਕੋਠੀ ਪੀਜ਼ਾ ਹੱਟ, ਜਿਹਦੇ ਕੌਰ ਵੀ ਨਹੀਂ ਕਿਆ ਕਰਦੀ ਉਹ ਕਰਾਂ ਵੇਟ ਮੈਂ ਪੀਜ਼ਾ ਹੱਟ ਤੇ ਜੱਟ ਖੜਾ ਵੱਟ ਤੇ।
ਹਾਂ, ਐ ਤੇਰੇ ਸਦਕੇ ਤੇਰੇ। ਤੇ ਆ ਜਾਂਦੇ ਰੋਟੀ ਲਈ ਉਹਨਾਂ ਦੀ। ਪੀਜ਼ਾ ਹੱਟ ਤੁਹਾਨੂੰ ਗੱਗੂ ਨੇ ਸਮਝਾਈ ਦਿੱਤੀ। ਆ ਕਣਕਾਂ ਆਹੀ ਰਹਿ ਗਈਆਂ ਬਸ ਬਾਬੇ ਥੋੜੇ ਜਿਹੇ, ਬਾਕੀ ਚੱਕ ਤਾਂ ਅਗਲੇ ਪਿੰਡ 'ਚ ਲੰਘਾਂਗੇ ਫਿਰ। ਕੀ ਹੋ ਗਿਆ?
ਪਾਣੀ ਮੈਂ ਬਣਾਈ।
ਕੀ ਹੋ ਗਿਆ?
ਪਾਣੀ ਵੀ ਕਹਿੰਦਾ ਪਾਣੀ ਹੈਗਾ, ਚਾਹ ਤਾਂ ਕੀ ਪੀਣੀ ਹੈ, ਪਾਣੀ ਵੀ ਸਾਡਾ ਪੀਣ ਲੱਗ ਰਿਹਾ।
ਪਾਣੀ ਪਾਣੀ ਪੀਣਾ?
ਅਸੀਂ ਤਾਂ ਪਿਆ ਦਾਂਗੇ, ਤੁਸੀਂ ਨਹੀਂ ਪਿਆਉਂਦੇ ਯਾਰ।
ਚਾਹ ਪੀ ਲਾ ਯਾਰ, ਪੀ ਲਾ,
ਰੈਸਟ ਸਾਡੇ ਕੋਲ ਤਾਂ ਰੋਟੀ ਵੀ ਖਾ ਲਾ,
ਰੋਟੀ ਖਾ ਲਾ, ਪਾਣੀ ਪੀ ਲਾ, ਕੋਈ ਗੱਲ ਨਹੀਂ। ਵੜਦੇ ਤੁਹਾਡਿਆਂ ਦੇਖ ਪਾਣੀ ਇਹ ਸਾਥੋਂ ਪੀਂਦੇ ਨੇ ਬਾਈ, ਇਹ ਦੇਖ ਲਓ। ਐਂ ਹੈ ਸਿਸਟਮ, ਨਾ ਉਰੇ ਚਾਹ ਨਾ ਪਾਣੀ।
ਕੱਢ ਦਸ ਰੁਪਏ।
ਆ ਰਾਣੋ ਦੇਖ ਲਓ ਆਪਣੀ, ਪਾਣੀ ਪੀ ਲਾ।
ਓਏ ਓਏ ਐ ਜੋ ਤਾਂ ਕੱਢ ਜਿਵੇਂ ਆਉਂਦੇ ਨਹੀਂ ਹੈਗਾ ਭਾਲੇਦਾਰ, ਉਹ ਵੀਹ ਰੁਪਏ ਕੈਂਪਰ ਹੈ।
ਹੈਂ ਹੈਂ ਆ ਦੇਖ ਲਓ ਇਹਨਾਂ ਦੇ ਟਰੈਕਟਰ ਯਾਰ। ਲੈ ਵੀ ਬਾਬੇ, ਦਾਣੇ ਕੱਢ ਕੇ ਧੱਕਤੀ ਮਸ਼ੀਨ ਜੀ, ਜਾਂਦੀ ਹੈਗੀ। ਬਾਈ ਮਾਡਲ ਆ ਇਹ ਆਪਣੇ ਵਾਲੀ ਨੌਕਰੀ ਤੇ ਚੌਵੀ ਮਾਡਲ ਆਪਣਾ ਹੀ ਬਾਬੇ। ਤੁਰ ਪਈ, ਕੱਲ ਰਾਤ ਨੂੰ ਤੁਰ ਪਈ ਸੀ ਤੇ ਅੱਜ ਪਲਬਲ ਪਹੁੰਚ ਜੂਗੀ ਉਹ। ਤੇ ਆਹ ਦੇਖ ਲਓ, ਚੈੱਕ ਕਰ ਲਓ ਤੋਰਾ, ਦਾਣੇ ਚ ਕੱਢਦੇ ਆਪਾਂ। ਆਹ ਦੇਖੋ ਮੇਰਾ ਯਾਰ, ਕਿਵੇਂ ਆ ਫਿਰ? ਅੱਛਾ ਕੱਟ ਰਹਾ ਹੈ, ਹੈ बढ़िया कट रहा है, सफाई पूरा है ना, एक नंबर है ना गाड़ी? ठीक है।
ਤੇ ਬਾਬੇ ਕੋਈ ਕੋਈ ਖੱਤੇ ਤਾਂ ਉਰੇ ਮੰਨ ਲਾ ਬਹੁਤ ਵੱਡੇ ਨੇ, ਕੋਈ ਕੋਈ ਖੱਤੀਆਂ ਨੇ ਛੋਟੀਆਂ ਛੋਟੀਆਂ, ਤੇ ਤਾਂ ਕਰਕੇ ਫਿਰ ਟਾਈਮ ਲੱਗ ਗਿਆ। ਤਾਂ ਊਂ ਆਪਾਂ ਵਧੀਆ ਵੱਢ ਦਿੰਦੇ ਆ ਬਾਣ ਤਾਂ, ਕੋਈ ਮੰਨ ਲਾ ਸੱਠ ਸੱਤਰ ਅੱਸੀ ਪੰਜਾਹ ਤੋਂ ਥੱਲੇ ਨਹੀਂ ਡਿੱਗਦੀ ਹੈਗੀ ਇਹ ਏਰੀਏ 'ਚ ਆਪਣੀ ਮਸ਼ੀਨ। ਬਾਕੀ ਜੰਟਾ ਕਿਹੜਾ ਬੰਦਾ ਸਿਰਾ ਯਾਰ, ਐ ਮੰਨ ਲਾ ਵੀ ਆਪਣੇ ਹੱਕ 'ਚ ਆ ਯਾਰ, ਕਿੱਥੇ ਮੰਨ ਲਾ ਇੱਕ ਵਾਰੀ ਮਸ਼ੀਨ ਚੱਲ ਪਈ ਉੱਥੇ ਹੀ ਚੱਲਦੀ ਆ ਸਾਰਾ ਦਿਨ। ਐ ਨਹੀਂ ਹੈਗਾ ਵੀ ਦੋ ਵਿੱਗੇ ਉੱਧਰ ਕੱਟਿਆ, ਦੋ ਉੱਧਰ ਕੱਟਿਆ। ਬਹੁਤ ਬੰਦੇ ਨੂੰ ਤਕਨੀਕ ਆ ਗੱਡੀ ਚਲਾਉਣ ਦੀ। ਤੇ ਆ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਬੇ ਆ ਆਪਣੇ ਕਿਹੜੇ ਮੰਨ ਲਾ ਹਨਾ ਖੇਤ ਕਿਹੜੇ ਆਪਣੇ ਬਾਣੀਏ ਬੈਠੇ ਨੇ ਇੱਥੇ ਪੰਜਾਬ 'ਚ ਪਸਾਰੀ ਹਨਾ, ਜਿਹੜੇ ਕਣਕ ਕਹਿ ਦਿੰਦੇ ਨੇ ਵੀ ਐਮਪੀ ਦੀ ਕਣਕ ਹਨਾ, ਵੀ ਆਹ ਐਮਪੀ ਦਾ ਆਟਾ ਗਾ, ਐਮਪੀ ਵਾਲੀ ਕਣਕ ਦਾ ਆਟਾ ਗਾ, ਤੇ ਬਹੁਤ ਵਧੀਆ। ਆਹ ਦੇਖ ਲਓ ਬਾਬੇ, ਗੁੱਲੀ ਡੰਡਾ ਹੈ ਚੰਨੇ ਦਾ, ਉਹੀ ਕਹੀ ਜਾਂਦੇ ਰਹਿੰਦੇ ਕਿ ਐਮਪੀ ਵਾਲਾ ਆਟਾ ਬਾਹਲਾ ਸਿਰਾ ਬਾਹਲਾ ਸਿਰਾ ਹੈਗਾ। ਆਹ ਦੇਖ ਲਓ, ਆਹ ਆਟਾ ਆਹ ਲੱਗ ਰਹੇ ਨੇ ਰੋਟੀ ਖਾਣ ਇਹ। ਕਿਉਂ ਗੱਗੂ,
ਰੋਟੀ ਖਾਣੀ ਬਈ, ਭੈਣ ਦੀ ਪਿੰਡ ਛੱਡ ਕੇ ਆਇਆ ਸੀ।
ਰੋਟੀ ਖਾਣ ਵਾਸਤੇ ਤੁਰੇ ਫਿਰਦੇ ਆ।
ਹੋਰ
ਆਹ ਦੇ ਬਾਈ ਚੂਹਿਆਂ ਵਾਂਗੂ ਬੈਠੇ ਨੇ ਉਰੇ, ਬਾਹਲੇ ਨੇ।
ਸੱਚੀ ਗੱਲ ਹੈ।
ਆਹ ਖੜਿਆ ਹੰਟਰ ਤੇ ਲਾਇਆ, ਹੁਣ ਕਰ ਦੇਣਗੇ ਸਟਾਰਟ ਨੂੰ।
ਭੈਣ ਦਾ ਹੁਣ ਕੋਚ ਲੱਗ ਗਈ ਮੈਂ ਕੋਈ।
ਲੈ ਬਾਬੂ, ਆ ਦੀਪੂ ਦੀ ਦੁਕਾਨ ਤੇ ਆਏ ਸੀ, ਇਹ ਬੰਦ ਕਰ ਗਿਆ ਛਪਰੀ, ਬੰਦ ਕਰ ਗਿਆ ਇਹ, ਤੇ ਇਹਦੇ ਨਾਲ ਆਪਣਾ ਖਾਤਾ ਪਾਇਆ ਹੋਇਆ ਹੈਗਾ। ਕਿਉਂ ਗੱਗੂ, ਖਾਤਾ ਪਾਇਆ ਹੋਇਆ ਇਹਦੇ ਨਾਲ ਆਪਣਾ?
ਹੈਲੋ, हाँ दीपू कहाँ है?
ਆ ਫੋਨ ਲਾ ਲਿਆ।
दुकान पे बैठे थे।
ਬਾਦੀ ਤੇ ਤੈਨੂੰ ਖੜ ਕੇ ਰਾਤ ਨੂੰ।
छे दिया और तो संग सुक गया यार। लेना तो बहुत कुछ है जी, कहीं आ जा। ठंडे ठुंडे जी लेने ने। कितने टाइम में आएगा? पाँच मिनट में। पर छेती आज ही खड़े हैं और दुकान ते। जे आ गया आ गया नहीं जिंदा करने होनी।
ਉਹਨੂੰ ਕਹਿੰਦਾ ਬਾਬੇ ਛੇਤੀ ਆ ਜਾ, ਉਹਦਾ ਪਾਸ ਮੀ ਆ ਘਰ। ਕਹਿੰਦਾ ਨਹੀਂ ਇਹ ਜਿੰਦੇ ਜੇ ਦੇ ਧਵਾਵਾਂਗੇ ਹੱਥ, ਕਹਿੰਦਾ ਕਹਿੰਦਾ ਸੰਗ ਸੁੱਕ ਰਿਹਾ ਇੰਨਾ ਸੰਗ ਟੁੱਟ ਸੁੱਕਦਾ ਤੇਰਾ ਓਏ,
ਉਹ ਗਰਮੀ ਕੀ ਥੋੜੀ ਹੈ ਭੈਣ।
ਬਾਹਲੀ ਗਰਮੀ ਹੈ ਯਾਰ ਉਰੇ। ਆਹ ਦੇਖ ਲਓ, ਆਹ ਵੱਢਣ ਗਏ ਹੋਏ ਆ ਅਸੀਂ, ਨੇੜੇ ਤੇੜੇ ਦੀਂਦੀ ਆ ਕਣਕ। ਲੈ ਬਾਬੇ ਆ ਪੈਕਟ ਸਾਰੇ ਲੈ ਲਏ ਤੇ ਪਾਣੀ ਦੀ ਬੋਤਲ ਪੀ ਗਏ ਅਸੀਂ, ਇਹ ਬਾਅਦ ਇੱਕ ਫਰੂਟੀ ਪੀ ਗਏ।
ਪੰਜ ਦਾ ਯਾਰ ਐਂ ਤਾਂ ਸਰਦਾ ਨਹੀਂ, ਇੱਕ ਹੋਰ ਦਿਆ।
ਪੂਰੇ ਕਰ ਲਾ ਤੇ ਖਾਤਾ ਚੱਲਦਾ ਆਪਣਾ ਦੀਪੂ ਲਵੇ।
ਆ ਆ ਦੇ
ਕਿਉਂ ਦੀਪੂ, ਖਾਤਾ ਚੱਲਦਾ ਨਾ ਤੇਰੇ ਲਵੇ ਸਾਡਾ? ਬਸ ਠੀਕ ਆ, ਓਕੇ ਆ।
ਆ ਪਾਲੇ ਯਾਰ ਕਾਗਜ਼ ਨਹੀਂ ਸਾਰੇ।
ਇਹ ਨਹੀਂ ਲੈਂਦੇ ਹੈਗੇ, ਆਹੀ ਲੈ ਲਾ,
ਉਹ ਇੱਕੇ ਲੈਣਾ, ਰੁਪਈਏ ਪੰਜ ਪੂਰੇ ਕਰ ਲੈਣੇ।
ਪਾ ਦੇ ਲਿਫਾਫੇ 'ਚ।
ਲਿਫਾਫੇ ਚ ਪਾ। ਪੰਜਾਹ ਤੇ ਚੱਲ ਤੂੰ ਚਾਹੇ ਸੌ ਲੈ ਲਈ, ਦੂਰ ਲਿਫਾਫੇ ਚ ਪਾ।
ਅਸੀਂ ਕਿਹੜਾ ਦੇਣੇ ਨੇ, ਲਿਖ ਲਾ ਤੂੰ। ਇਹਦੇ ਲਈ ਸਾਰਾ ਕੁਛ ਆ ਬਾਬੇ ਓਏ, ਕੁਛ ਮਰਜ਼ੀ ਲੈ ਲਓ, ਪਾਨ, ਗੁਟਕਾ, ਜਲੇਬੀ ਬਾਈ, ਚਾਚਾ ਚੌਧਰੀ, ਮੈਗੀ, ਪਨੀਰ ਟਿੱਕਾ, ਚਿਪਸ, ਸਾਰਾ ਕੁਛ ਆ।
ਦੁੱਧ ਵੀ ਓਏ ਲੈ ਕੇ ਚੱਲੀ, ਲੈ ਕੇ ਚੱਲੀ ਆ, ਦੁਪਹਿਰੇ ਬਣਾਵਾਂਗੇ।
ਨਾ ਓਏ, ਮੈਗੀ ਖਾ ਖਾ ਕੇ ਤਾਂ ਲੈ ਲਈਆਂ ਮਸ਼ੀਨਾਂ।
ਆ ਲੈ ਲੋ ਲਿਫਾਫੇ, ਕਿਹੜਾ ਲਿਫਾਫੇ ਚ ਤੱਕ ਤੀ
ਲਾਣੇਦਾਰ ਨੇ ਕਿਹਾ ਸੀ ਕੁਝ ਮਰਜ਼ੀ ਹੋ ਜੇ, ਰੋਟੀ ਦੇ ਮਾਰੇ ਫਿਰਦੇ, ਭੁੱਖਾ ਨਹੀਂ ਮਰਨਾ।
ਕੀ? ਫਿਰ ਰੋਟੀ ਹੈ ਤਾਂ ਮੈਗੀ ਹੈ, ਰੋਟੀ ਦਾ ਰੋਟੀ ਤਾਂ ਖਾ ਲਈ ਲੜਕੀ ਆਪਣੇ।
ਫਰੂਟੀ ਲੀਟਰ ਵਾਲੀ ਠੰਡੀ ਦੇ। ਫਰੂਟੀ ਕਿੱਥੇ ਹੈ?
ये
ਲੈ, ਇੰਨੀ ਕੁ ਨਾਲ ਤਾਂ ਕਿਤੇ ਕੁਝ ਹੋਰ ਨਾ ਹੋ ਜੇ ਸਾਨੂੰ। ਇਹ ਤਾਂ ਦੋ ਘੁੱਟਾਂ ਨੇ ਵੱਡੀ ਤੇ ਲੀਟਰ ਵਾਲੀ।
ਵੱਡੀ ਦੇ ਲੀਟਰ ਵਾਲੀ।
ਇੱਕ ਲੀਟਰ ਦੀ ਕਿਹਾ ਸੀ। ਮੈਂ ਵੀ ਕਹਾਂ ਰੁਪਈਏ ਨੇ ਸਾਰੀ ਪੰਜਾਬ ਵਾਲਿਆਂ ਨੇ, ਪੰਜਾਹ ਤਾਂ ਕੱਲੀ ਆ ਉਹ।
ਦਸ ਵਾਲੀ ਪਾਤੀ। ਆ ਆ ਗਈ।
ਇਹ ਤਾਂ ਉੱਥੋਂ ਅੱਧਿਆ ਪਹਾੜ ਦੀ ਗਲੀ ਚੂਹੀ।
ਲੈ ਬਾਬੇ, ਲੈ ਬਾਬੇ, ਆ ਪੈਕਟ ਸਾਰੇ ਲੈ ਲਏ ਤੇ ਪਾਣੀ ਦੀ ਬੋਤਲ ਪੀ ਗਏ ਅਸੀਂ। ਇਹ ਬਾਅਦ ਇੱਕ ਫਰੂਟੀ ਪੀ ਗਏ।
ਪੰਜ ਦਾ ਯਾਰ ਐਂ ਤਾਂ ਸਰਦਾ ਨਹੀਂ, ਇੱਕ ਹੋਰ ਦਿਆ।
ਪੂਰੇ ਕਰ ਲਾ ਤੇ ਖਾਤਾ ਚੱਲਦਾ ਆਪਣਾ ਦੀਪੂ ਲਵੇ।
ਆ ਆ ਦੇ
ਕਿਉਂ ਦੀਪੂ, ਖਾਤਾ ਚੱਲਦਾ ਨਾ ਤੇਰੇ ਲਵੇ ਸਾਡਾ? ਬਸ ਠੀਕ ਆ, ਓਕੇ ਆ।
ਆ ਪਾਲੇ ਯਾਰ ਕਾਗਜ਼ ਨਹੀਂ ਸਾਰੀ
ਇਹ ਨਹੀਂ ਲੈਂਦੇ ਹੈਗੇ, ਆਹੀ ਲੈ ਲਾ।
ਕੋਈ ਇੱਕੇ ਲੈਣਾ, ਰੁਪਈਏ ਪੰਜ ਪੂਰੇ ਕਰਨੇ।
ਪਾ ਦੇ ਲਿਫਾਫੇ 'ਚ।
ਲਫਾਫੇ ਚ ਪਾ।
और देख वो तो बनावो
ਪੰਜਾਹ ਤੋਂ ਚੱਲ ਤੂੰ ਚਾਹੇ ਸੌ ਲੈ ਲਈ, ਤੂੰ ਲਫਾਫੇ ਚ ਪਾ।
ਅਸੀਂ ਕਿਹੜਾ ਦੇਣੇ ਨੇ, ਲਿਖ ਲਾ ਤੂੰ।
वो कह दियो वो
ਇਹਦੇ ਲਈ ਸਾਰਾ ਕੁਛ ਆ ਬਾਬੇ ਓਏ, ਕੁਛ ਮਰਜ਼ੀ ਲੈ ਲਓ।
ਦੁੱਧ ਵੀ
ਪਾਨ, ਗੁਟਕਾ, ਜਲੇਬੀ ਬਾਈ, ਚਾਚਾ ਚੌਧਰੀ, ਮੈਗੀ, ਪਨੀਰ ਟਿੱਕਾ, ਚਿਪਸ, ਸਾਰਾ ਕੁਛ ਆ।
ਓਏ ਲੈ ਕੇ ਚੱਲੀ, ਲੈ ਕੇ ਚੱਲੀ ਆ, ਦੁਪਹਿਰੇ ਬਣਾ ਲਓ।
ਨਾ ਓਏ, ਮੈਗੀ ਖਾ ਖਾ ਕੇ ਤਾਂ ਲੈ ਲਈਆਂ ਮਸ਼ੀਨਾਂ। ਆ ਲੈ ਲੋ ਲਿਫਾਫੇ, ਕਿਹੜਾ ਲਿਫਾਫੇ 'ਚ ਤੱਕ ਤੀ
ਲਾਣੇਦਾਰ ਨੇ ਕਿਹਾ ਸੀ ਕੁਝ ਮਰਜ਼ੀ ਹੋ ਜੇ, ਰੋਟੀ ਦੇ ਮਾਰੇ ਫਿਰਦੇ, ਭੁੱਖਾ ਨਹੀਂ ਮਰਨਾ।
ਕੀ? ਫਿਰ ਰੋਟੀ ਹੈ ਤਾਂ ਮੈਗੀ ਹੈ, ਰੋਟੀ ਦਾ ਰੋਟੀ ਤਾਂ ਖਾ ਲਈ ਲੜਕੀ ਆਪਣੇ।
ਫਰੂਟੀ ਲੀਟਰ ਵਾਲੀ ਠੰਡੀ ਦੇ। ਫਰੂਟੀ ਕਿੱਥੇ ਹੈ?
ये
ਲੈ, ਇੰਨੀ ਕੁ ਨਾਲ ਤਾਂ ਕਿਤੇ ਕੁਝ ਹੋਰ ਨਾ ਹੋ ਜੇ ਸਾਨੂੰ। ਇਹ ਤਾਂ ਦੋ ਘੁੱਟਾਂ ਨੇ ਵੱਡੀ ਤੇ ਲੀਟਰ ਵਾਲੀ।
ਵੱਡੀ ਦੇ ਲੀਟਰ ਵਾਲੀ।
ਇੱਕ ਲੀਟਰ ਦੀ ਕਿਹਾ ਸੀ। ਮੈਂ ਵੀ ਕਹਾਂ ਰੁਪਈਏ ਨੇ ਸਾਰੀ ਪੰਜਾਬ ਵਾਲਿਆਂ ਨੇ, ਪੰਜਾਹ ਤਾਂ ਕੱਲੀ ਆ ਉਹ।
ਦਸ ਵਾਲੀ ਪਾਤੀ। ਆ ਆ ਗਈ।
ਇਹ ਤਾਂ ਉੱਥੋਂ ਅੱਧਿਆ ਪਹਾੜ ਦੀ ਗਲੀ ਚੂਹੀ।
ਲੈ ਬਾਬੇ, ਲੈ ਬਾਬੇ, ਆਪਣੇ ਅੱਡੇ ਤੇ ਆਪਾਂ ਆ ਰਹੇ ਸੀਗੇ ਤੇ ਮਸ਼ੀਨਾਂ ਚੱਲੀ ਜਾਂਦੀਆਂ ਨੇ। ਤੇ ਆਹ ਕਿਹੜਾ ਆਪਣਾ ਆੜੀ ਆ ਮਿੱਤਰ ਹੈ, ਕੀ ਨਾਮ ਆ ਤੇਰਾ?
ਵਿਕਾਸ।
ਵਿਕਾਸ ਹੈ ਇਹਦਾ ਨਾਮ। ਬੰਦਾ ਬਹੁਤ ਬਾਬੇ ਦਿਲ ਦਾ ਨਾਈਸ ਹੈ ਇਹ। ਸਾਨੂੰ ਆਟਾ ਲਿਆ ਕੇ ਦਿੱਤਾ ਅੱਜ, ਇਹਨੂੰ ਪੈਸੇ ਆਪਾਂ ਦੇ ਤੇ। ਤੇ ਉਹ ਤੈਨੂੰ ਕਿਹੜੀ ਕਿਹੜੀ ਭਾਸ਼ਾ ਆਉਂਦੀ ਆ?
ਹਾਂ।
ਇੱਕ ਤਾਂ ਹਿੰਦੀ ਆਉਂਦੀ ਆ, ਮਲਿਆਲਮ ਕੇਰਲਾ ਵਾਲੀ।
ਮਲਿਆਲਮ। ਹੂੰ।
ਤੇ इसमें क्या आप ऐसे पूछे हमसे ਵੀ कैसे हो?
ਹੂੰ। നിങ്ങൾക്ക് സുഖം തന്നെയാണ്।
ਲੈ ਬਾਬੇ ਨੇ ਐਂ ਕਹਿਤਾ ਸਾਨੂੰ ਵੀ ਕਿਵੇਂ ਹੋ।
ਆ ਤਾਂ ਆਨਾ ਪੱਲੇ ਨਹੀਂ ਪਿਆ।
ਤੇ ਐਂ ਬੋਲ ਤੂੰ ਵੀ ਪੰਜਾਬ ਸੇ ਜਹਾਂ ਪਰ ਕਿਆ ਕਰਨੇ ਆਏ?
നിങ്ങൾ പഞ്ചാബിൽ നിന്ന് ഇങ്ങോട്ടേക്ക് എന്തിനു വന്നത്?
अभी तू ऐसे बता, ऐसे पूछ कि हमारा खेत काट दोगे, हमारा गेहूं काट दोगे, ऐसे उसमें बोल केरला की भाषा में।
നമ്മളെ കൃഷിയിൽ ഈ ഹാർവെസ്റ്ററിനെ കൊണ്ട് മുറിച്ച് തരുമോ?
ਲੈ ਬਾਬੇ, ਇਹਨੂੰ ਨਾ ਪੂਰਾ ਮੁੰਡਾ ਇਹ ਹੁਸ਼ਿਆਰ ਆ ਯਾਰ।
ਕੀ कहता है?
ਪੂਰਾ।
दोबारा रिपीट करी, ए, एक बार दोबारा बोली। नहीं, दोबारा बोलना कि हमारा है।
നിങ്ങൾ ഭക്ഷണം കഴിച്ചാ? खाना खाया आपने?
ਹਾਂ, ਲੈ ਬਾਬੇ, ਇਹਨੂੰ ਨਾ ਕੇਰਲਾ ਦੀ ਭਾਸ਼ਾ ਆਉਂਦੀ ਆ, ਸਾਨੂੰ ਤਾਂ ਕੁਛ ਨਹੀਂ ਸਮਝ ਆਈ ਹੈਗੀ। ਹਾਂ।
ਇਹਨੇ ਤਾਂ ਆਪਾਂ ਨੂੰ ਐ ਪੁੱਛਿਆ ਵੀ ਖਾਣਾ ਖਾਇਆ, ਮੇਰੇ ਭਾਤੇ ਨੇ ਗਾਲ ਕੱਢੀ ਏ।
ਲੈ ਬਾਬੇ, ਸਿਰਾ ਲਾਤਾ ਨਾ, ਇਹ ਮੁੰਡਾ ਬਹੁਤ ਹੁਸ਼ਿਆਰ ਆ, ਇਹ ਬਹੁਤ ਤਰੱਕੀ ਕਰੂਗਾ ਇਹ ਬਾਬੇ। ਲੈ ਬਾਬੇ, ਹੁਣ ਆਪਾਂ ਨੇ ਦਰਪਨ ਤੇ ਸੰਦੀਪ ਦੀ ਚਾਹ ਬਣਾਤੀ ਤੇ ਗੱਗੂ ਵਾਲੀਆਂ ਮਸ਼ੀਨਾਂ ਤੇ ਠੰਡਾ ਪਿਆਵਾਂਗੇ, ਨਾਲੇ ਸੰਦੀਪ ਹੋਰਾਂ ਨੂੰ ਠੰਡਾ ਪਿਆਵਾਂਗੇ। ਉਹ ਸੰਦੀਪ ਦਾ ਥੋੜਾ ਜਿਹਾ ਗਲ ਖਰਾਬ ਹੋ ਰਿਹਾ ਸੀਗਾ, ਉਹ ਕਹਿੰਦਾ ਚੱਲ ਚਾਹ ਲਿਆ ਦਿਓ ਯਾਰ, ਦਰਪਨ ਨੂੰ ਠੰਡਾ ਪਿਆ ਦਾਂਗੇ। ਤੇ ਓਕੇ ਆ ਬਾਬੇ ਸਾਰਾ ਕੁਝ। ਤੇ ਉਹ ਪਿਆ ਗੱਗੂ ਕਪੈਨਾਂ ਦਾ ਸਟਾਰ। ਕਿਉਂ ਚੱਲੀਏ, ਫੜਾਉਣਾ ਆਈਏ?
ਬਣਾ ਚੱਲ ਜਲਦੀ।
ਚੱਲਦੇ ਆ ਬਸ। ਗਰਮੀ ਵਾਲੀ ਆ ਬਾਬੇ ਉਰੇ ਤਾਂ ਯਾਰ, ਪਾਣੀ ਫੋਨ ਵੀ ਗਰਮ ਹੋ ਜਾਂਦਾ ਤੇ ਆਹ ਛਾਪਰੀ ਜੀ ਹੈਗੀ।
ਫੋਨ ਟੱਪ ਜਾਂਦਾ। ਕਰ ਪਰ ਨਹੀਂ ਚਲ ਕੋਲ ਕੋਲ।
ਵਾ ਪਰਨੇ ਚ ਫੋਨ ਲਾਉਣਾ ਪੈਂਦਾ ਗਾ। ਇੱਥੇ ਆਪਾਂ ਰਹਿਣੇ ਹੈਗੇ, ਆਹ ਟਿਕਾਣਾ ਗਾ, ਝੂਲ ਦਾ ਨਿਸ਼ਾਨ ਕੇਸਰੀ ਆਪਣਾ। ਤੇ ਬਾਬੇ ਆਪਾਂ ਨੇ ਲੱਖੇ ਹੋਰਾਂ ਨੂੰ ਪਿਆ ਤਾਂ ਠੰਡਾ। ਉਹ ਚੱਲੀ ਜਾਂਦੀ ਆਪਣੀ ਮਸ਼ੀਨ ਉਧਰ, ਗੱਗੂ ਵਾਲੀ ਮਸ਼ੀਨ ਉਹ ਸੀ ਇੱਕ, ਇੱਕ ਉਹ ਸੀ ਇੱਕੀ ਮਾਡਲ, ਇੱਧਰਲੀ ਤੇਈ ਮਾਡਲ ਆ। ਤੇ ਠੰਡਾ ਪਿਆ ਤਾਂ ਲੱਖੇ ਅੰਕਲ ਹੋਰਾਂ ਨੂੰ, ਤੇ ਹੁਣ ਥੋੜਾ ਜਿਹਾ ਬਚਿਆ ਉਹ ਆਪਾਂ ਉਹਨਾਂ ਨੂੰ ਲੈ ਜਾਂਗੇ। ਤੇ ਬਾਕੀ ਉਰੇ ਆਹ ਕੰਡੇ ਵਾਲੇ ਨੇ, ਆਹ ਦੇਖੋ ਛੋਟੀਆਂ ਛੋਟੀਆਂ ਬੇਰੀਆਂ ਨੇ ਬਾਬੇ, ਬਾਹਲੀਆਂ ਨੇ ਨਜਾਇਜ਼। ਤੇ ਆਹ ਰਾਹ ਦੇਖ ਲਓ ਇਹਨਾਂ ਦੇ, ਲਾਮ ਤੇ ਐ ਕੰਧ ਕੱਢੀ ਹੋਈ ਆ, ਪੱਥਰ ਚੁਣ ਚੁਣ ਕੇ ਬਾਂਹ ਚੋਂ ਇਕੱਠੇ ਕਰਕੇ ਸਾਰੇ ਕੰਧ ਕੱਢੀ ਹੋਈ ਆ। ਤੇ ਬਾੜ ਤੁਹਾਨੂੰ ਸਾਰੇ ਵਿੱਗਿਆਂ ਦੇ ਆਲੇ ਦੁਆਲੇ ਮਿਲੂਗੀ, ਕੰਡੇ ਤੇ ਆ ਤਾਰ ਤਾਂ ਪੱਕਾ ਮਿਲੂਗੀ, ਕਿਉਂਕਿ ਉਰੇ ਬਈ ਬਾਹਲੇ ਆ ਜੰਗਲੀ ਜਾਨਵਰ ਵਾਲੇ ਨੇ ਤੇ ਪਸ਼ੂ ਪਸ਼ੂ ਨਾ, ਮੈਸਾਂ ਮੂਸਾਂ ਗਾਈਆਂ ਸਾਰਾ ਕੁਝ ਬਾਹਲਾ, ਬੱਕਰੀਆਂ ਉਹ ਦੇਖੋ ਕਿੰਨੀਆਂ ਫਿਰਦੀਆਂ। ਤਾਂ ਕਰਕੇ ਫਿਰ ਛਾਂ ਤਾਂ ਤੁਹਾਨੂੰ ਕਰਮਾਂ ਵਾਲੇ ਬੰਦੇ ਨੂੰ ਹੀ ਵੀਰੇ ਮਿਲਦੀ ਹੈ ਛਾਂ। ਨੇੜੇ ਤੇੜੇ ਦਰਖਤ ਨਹੀਂ ਆ ਦੇਖੋ ਕੋਈ, ਇੱਥੇ ਹੀ ਆ ਦਰਖਤ ਬਸ, ਇੱਕ ਆ ਕਿੱਕਰ ਹੈ ਜਾਂ ਉਹ ਨਿੰਮ ਆ ਇੱਕ ਅੱਧਾ, ਹੋਰ ਕੁਛ ਨਹੀਂ ਹੈਗਾ ਇੱਥੇ। ਗਰਮੀ ਆ ਪੂਰੀ, ਅੱਗ ਪਈ ਜਾਂਦੀ ਹੈਗੀ। ਤਾਂ ਕਰਕੇ ਫਿਰ ਦੁਪਹਿਰੇ ਤਾਂ ਅਸੀਂ ਚਾਹ ਘੱਟ ਹੀ ਬਣਾਉਣੀ ਆ, ਕਿਤੇ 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 ਬਸ ਮੰਨ ਲਾ ਸਰੀਰ ਜਾਂ ਮੰਗੇ ਡਰਾਈਵਰਾਂ ਦਾ, ਉਦੀ ਬਣਾਉਣੇ ਆ। ਆਹ ਦੇਖੋ, ਫਿਰ ਤਾਂ ਨਹੀਂ ਆਹੀ ਚੱਲਦਾ ਸਪਰੈਟ। ਲੈ ਬਾਬੂ, ਆਪ ਦਸ ਦਸ ਕਿੱਲਿਆਂ ਤੇ ਮਸ਼ੀਨ ਚੱਲਦੀ ਸੀ ਪਹੀ ਤੋਂ, ਤੇ ਇੱਧਰ ਹੀ ਲਿਆਇਆ ਗੱਗੂ, ਕਹਿੰਦਾ ਉਰੀ ਇੱਧਰ ਦੀ ਲੈ ਸਿੱਧਾ ਵਿੱਚ ਦੀ। ਆ ਦੇਖੋ ਚਾਹ ਲਿਆਏ, ਪਾਵਰ ਬੈਂਕ ਤੇ ਪਰਨਾ ਉਹਨਾਂ ਦਾ।
ਇਹਦਾ ਕਸੂਤਾ ਜੱਬ ਹੈ ਯਾਰ ਜੋਤੀ।
ਹੈ।
ਜਿਹਦਾ ਚਾਹ ਕਰ ਲੈ, ਆਉਂਦੇ ਆਉਂਦੇ ਠੰਡੀ ਹੋ ਜਾਂਦੀ ਹੈ। ਠੰਡਾ ਲਿਆ ਭੈਣ ਜੋ ਤੱਤਾ ਹੋ ਜਾਣਾ ਆਉਂਦੇ ਕਰਦੇ।
ਇਹ ਤਾਂ ਗੱਲ ਹੈਗੀ ਆ, ਉਲਟ ਹੋ ਗਿਆ ਇਹ ਜ਼ਮਾਨਾ ਅੱਜ ਕੱਲ੍ਹ ਨਾ।
ਦੋਵੇਂ ਪਾਸੇ ਮਾਰਦੇ, ਉਧਰ ਵੀ ਗਏ, ਉਧਰ ਵੀ ਗਾਲਾਂ ਦੇ ਦੋਵੇਂ ਪਾਸੇ।
ਆ ਲੱਗ ਰਹੇ ਨੇ ਵੱਢਣ, ਕਹਿੰਦੇ MP ਦੀ ਕਣਕ, MP ਦੀ ਕਣਕ।
ਤੁਹਾਡੇ ਵਾਲਾ ਕਿੱਥੇ? ਉਹ ਬੈਠਾ ਮੈਨੂੰ ਅੰਦਰ।
ਉਹ ਝੋਪੜੇ 'ਚ ਬੈਠਾ ਆ। ਚੱਲੀ ਜਾਂਦੀ ਆਪਣੀ ਰਾਣੀ ਸੁੰਦਰਾ, ਕਿਰਪਾ ਵਾਹਿਗੁਰੂ ਦੀ ਨਾਲ।
ਆ ਜਾਓ।
ਓਕੇ ਆ ਜਮਾ ਗੱਗੂ। ਹੁਣ ਤਾਂ ਅਸੀਂ ਨਹਾਉਣੇ ਆ ਯਾਰ ਬਾਬੇ, ਦੋ ਦਿਨ ਹੋ ਗਏ ਨਹਾਤੇ ਨਹੀਂ ਹੈਗੇ।
ਮੈਂ ਤਾਂ ਨਾ ਆਇਆ ਬਈ।
ਗੱਲ ਬਲੇਮ ਲਾਈ ਜਾਂਦੇ।
ਬਲੇਮ ਲਾਵਾ ਲੱਖੇ ਲੱਖਾ ਕਹਿ ਮੇਰੇ ਤੋਂ ਬਲੇਮ ਲਾਵਾ ਵੀ ਤੱਤੀਆਂ ਰੋਟੀਆਂ ਮੰਗੈ।
ਠੀਕ ਆ ਬਾਈ, ਮੇਰੇ ਤੇ ਬਲੇਮ ਲਾਉਂਦਾ ਕਹਿੰਦਾ ਬਲੇਮ ਮੇਰੇ ਲਈ ਪਿਆ ਗਈ ਹੈ ਕਿ ਉਹ ਹੈ ਉਹ।
ਚੱਲੀ ਜਾਂਦੀ ਆ ਬਾਬਿਓ। ਆ ਇਹਨਾਂ ਦੀਆਂ ਖੱਤੀਆਂ ਨੇ ਯਾਰ, ਇਹ ਕੋਈ ਦੋ ਵਿੱਗੀ ਦੀ ਖੱਤੀ, ਕੋਈ ਵਿੱਗੇ ਦੀ, ਵਿੱਚ ਵਿੱਚ ਤਾਂ ਗੇੜੇ ਦੀਆਂ ਹੀ ਨੇ ਖੱਤੀਆਂ।
ਹਾਂ ਜੋਤਾ ਹਾਂ ਜੋਤਾ ਓਏ, ਮੇਰੇ ਲਈ ਪਿਆ ਕਹੀ ਜਾਵੇ ਲੱਖੇ ਨੂੰ ਇਹ ਬਲੇਮ ਕਿ ਉਹ ਹੈ ਕਿ ਲਾ ਦਿਆ ਤੇਰੇ ਗਿਆ
ਹੈ ਹਾਂ, ਉਹਦਾ ਆਪ ਚਿਲਮ ਜੀ ਭਰ ਕੇ ਉਹਨੂੰ ਪਤਾ ਹੀ ਨਹੀਂ ਲੱਗਦਾ ਇੰਗਲਿਸ਼ ਦਾ ਵਰਡ ਕਹਿਤਾ।
ਇਹ ਕਰੀ ਜਾਵੇ ਲਵ you ਜੈਨ ਟੇਕ ਕੇ।
ਬੰਦੇ ਵਾਲੇ ਆਉਂਦੇ ਨੇ ਬਾਬੇ। ਇੱਕ ਗੱਲ ਹੈਗੀ ਆ ਖੇਤ 'ਚ ਜੇ ਮੰਨ ਲਾ ਸੱਤ ਮੈਂਬਰ ਨੇ, ਸੱਤ ਚੋਂ ਪੰਜ ਤਾਂ ਖੇਤ ਹੋਣਗੇ ਯਾਰ, ਕਿੱਦੇ ਕਣਕ ਕੱਟਣਗੇ। ਇਹ ਇਹਨਾਂ 'ਚ ਖਾਸ ਗੱਲ ਆ, ਤੀਵੀਆਂ ਇਹਨਾਂ ਦੀਆਂ ਪੂਰੀਆਂ ਆਉਂਦੀਆਂ ਨੇ ਖੇਤਾਂ 'ਚ।
ਲੈ ਬਾਬੇ ਜੋਤ ਚੱਲਿਆ ਹੁਣ ਮਸ਼ੀਨ ਚਲਾਉਣਾ ਹੈ ਓਏ।
ਮਸ਼ੀਨ ਤੇ ਜਾਂਦੇ ਆ ਸੰਦੀਪ ਤੇ ਸੰਦੀਪ ਤੇ ਇਹਨੂੰ ਦਰਪਣ ਨੂੰ ਭੇਜਦੇ ਆ ਅੱਡੇ ਤੇ, ਇਹ ਨਹਾ ਆਉਣਗੇ।
ਸੰਦੀਪ ਨੂੰ ਦਬਾ ਦਮ ਬਈ।
ਉਹਨਾਂ ਚਿਰ ਹੁਣ ਮੈਂ ਲਾਉਣਾ ਦੋ ਚਾਰ ਘੰਟੇ ਫੋਨ ਚਾਰਜ ਲਾ ਲੂ, ਉਹਨੇ ਪੜ ਦੂੰਗਾ, ਚੱਕ ਦਾਂਗੇ ਘੇਰੇ ਲੋਟ।
ਕਿੰਨੇ ਚ ਵੱਡੇ ਦਸ ਵਿੱਘੇ ਓਏ?
ਹੈ ਵੜਤੇ ਆ ਬਾਰਾਂ ਹਜ਼ਾਰ ਚ।
ਕਿੰਨੇ ਚ? ਬਾਰਾਂ ਹਜ਼ਾਰ।
ਹੂੰ, ਸੌ ਰੁਪਇਆ ਜੀ ਕੱਢ ਦੇ ਯਾਰ ਕੋ ਰਹੀ ਬੱਲੇ।
ਚੱਲ ਚੱਲ
ਕੋਕੇ ਲਾ ਦਾਂਗੇ। ਹੁਣ ਮੈਂ ਜਾਣਾ ਹੈਗਾ ਮਸ਼ੀਨ ਤੇ। ਠੀਕ ਆ, ਓਕੇ, ਚੰਗਾ।
ਚੰਗਾ।
ਦੇਖੀ ਚੱਲੀ ਕਿਵੇਂ ਤੇਰਾ ਯਾਰ ਘਮਾਊਗਾ, ਐ ਘੁਮਾ ਦਾਂਗੇ ਐ।
ਕੁੜੀ ਸੱਪ ਦੀ।
ਕੁੜੀ ਸੱਪ ਦੀ ਮਣੀ ਦੇ ਵਾਂਗੂ ਸੋਹਣਿਆ, ਸਾਂਭ ਸਾਂਭ ਰੱਖਣੀ ਪਊ। ਐ ਬੰਨੇ ਨੇ ਕਰਨਾ ਦੇਖ। ਹੁਣ ਮੈਂ ਜਾਣਾ ਹੈਗਾ ਬਾਬਿਓ। ਮਸ਼ੀਨ ਚਲਾਉਣੀ ਕੋਈ ਔਖੀ ਨਹੀਂ ਹੈਗੀ, ਕਿਹੜੀ ਗੱਲ ਉਰੇ ਗਰਮੀ ਵਾਲੀ ਆ। ਇੱਕ ਤਾਂ ਬੰਦਾ ਨਹਾ ਕੇ, ਹੁਣ ਇਹ ਨਹਾ ਕੇ ਆਉਣਗੇ ਹਨਾ, ਪਾਣੀ ਤਾਂ ਨੇੜੇ ਤੇੜੇ ਤਾਂ ਖੇਤਾਂ 'ਚ ਤਾਂ ਮਿਲਦਾ ਹੀ ਕੋਈ ਨਹੀਂ ਤੁਹਾਨੂੰ। ਤੇ ਹੁਣ ਇਹ ਜਾਣਗੇ, ਨਹਾ ਕੇ ਆਉਣਗੇ, ਫਰੈਸ਼ ਹੋ ਜਾਣਗੇ ਜਮਾਂ। ਹੁਣ ਤਾਂ ਐਂ ਲੱਗਦਾ ਵੀ ਭੈਣ ਦਾ ਸੱਤ ਅੱਠ ਦਿਨ ਹੋ ਗਏ ਨਹਾਤੇ ਨਹੀਂ। ਮੈਂ ਤਾਂ ਖੈਰ ਨਹਾਤਾ ਨਹੀਂ, ਦੋ ਦਿਨ ਹੋ ਗਏ।
ਅਸੀਂ ਤਾਂ ਨਾ ਸਾਨੂੰ ਕਿਉਂ ਬਲੇਮ ਲਾਉਣਾ ਸਾਡੇ ਤੇ।
ਜਾ ਚੱਲੀਏ ਯਾਰ।
ਲੈ ਬਾਬੇ ਜੋਤ ਵੱਢਿਆ ਹੁਣ, ਉਹ ਪਲਾਟ ਜਿਹਾ ਖਾ ਗਿਆ। ਹਾਂ ਓਏ, ਹੈਂ
ਕਿਉਂ ਓਏ ਵੀ ਬਾਈ ਵਿੱਗੇ ਡਾ ਤੇ ਆ ਪਾਤਾ ਤੱਲਾਂ ਦੇ ਤੱਲ ਖਾਲੀ ਕਰਤੇ।
ਐਨਾ ਤਾਂ ਅਮਲੀ ਭੁੱਕੀ ਨਹੀਂ ਖਾਂਦਾ ਜਿੰਨਾ ਇਹ ਰੇਤਾ ਖਾ ਜਾਂਦਾ ਮਸ਼ੀਨ ਤੇ।
ਅੱਖਾਂ ਤੇ ਦੇਖ, ਹੁਣ ਆਇਆ ਉੱਤਰ ਕੇ।
ਹੈਂ ਅੱਛਾ
ਬੜਾ ਨਜ਼ਾਰਾ ਆਉਂਦਾ ਚਲਾਉਣ ਨੂੰ ਯਾਰ। ਹੋਰ ਮਸ਼ੀਨਾਂ ਸਾਰੀਆਂ ਚਲਾ ਲਈਆਂ, ਜੀ ਆਖੇ ਇਹਦਾ। ਇਹਦੇ ਤਾਂ ਐਂ ਕਰਦੇ ਵੀ ਉਤਰੀ ਨਾ ਸਾਰਾ ਦਿਨ।
ਅੱਛਾ ਅੱਛਾ ਠੀਕ ਹੈ।
ਇਹ ਕਹਿੰਦਾ ਤੁਸੀਂ ਹੱਸਦੇ ਹੋ। ਹੁਣ ਆਏ ਸੀ ਆਪਾਂ ਮਸ਼ੀਨ ਤੋਂ ਉਤਰ ਕੇ ਤੇ ਦੀਪੂ ਲਵੇ ਫੇਰ ਵੱਜੇ। ਦੀਪੂ ਨਿਰਨੇ ਇਹਨੇ ਫਿੱਜ ਪੇ ਲੈ ਲਈ, ਮੈਂ ਸਪਰਾਈਟ ਲੈ ਲਈ।
ਨਿਰਨੇ ਕਾਲਜੇ ਆ ਜਾਂਦੇ ਇਸ ਲਵੇ। ਜਿੰਨੇ ਦਿਨ ਅਸੀਂ ਉਰੇ ਆ।
ਖਾਤਾ ਸਾਡਾ ਇਹਦੇ ਲਈ ਚੱਲਦਾ।
ਇਹਨੂੰ ਪੁੱਛ ਕੀ ਨਾਮ ਤੇ ਖਾਤਾ ਸਾਡਾ, ਇਹ ਪੁੱਛੀ
ਖਾਤਾ ਕੀ ਨਾਂ ਤੇ ਆਪਣਾ?
हाँ,
ਖਾਤਾ ਅਕਾਊਂਟ ਕਾਪੀ ਪੇ
ਅਕਾਊਂਟ
दीपेंद्र।
है
दीपेंद्र।
नहीं, ਸਾਡਾ ਨਾਮ,
हमारा।
तुम्हारा?
हाँ
हमारा नाम क्या लिखे कॉपी में तूने?
दे, देखना।
गुलजोत।
हम्म देखो
तो
ਗੱਗੂ ਜੋਤ। ਹਾਂ, ਗੱਗੂ ਜੋਤ ਸਾਡਾ ਖਾਤਾ ਲਿਖਿਆ ਹੋਇਆ ਬਾਬੇ ਉਰੇ। ਤੇ ਇਹ ਪੈਟਰੋਲ ਐ ਰੱਖਦੇ ਨੇ ਬਾਈ ਬਾਹਰ ਬਾਹਰ ਮੰਨ ਲਾ ਐ ਰੱਖਿਆ। ਤੇ ਆ ਲੀਟਰ ਕਿੰਨੇ ਦਾ? ਇੱਕ ਲੀਟਰ, ਅੱਧਾ ਲੀਟਰ ਕਿੰਨੇ ਦਾ?
पैंसठ का।
ਪੈਂਹਠ ਰੁਪਈਆਂ ਦਾ ਅੱਧਾ ਲੀਟਰ ਹੈ।
और एक लीटर है ये एक सौ तीस ਦਾ ਪੈਟਰੋਲ।
ਇੱਕ ਸੌ ਤੀਹ ਦਾ ਲੀਟਰ ਆ ਬਾਬਿਓ। ਤੇ ਉੱਥੋਂ ਆਪਾਂ ਪੈਟਰੋਲ ਪੰਪ ਤੋਂ ਲੈ ਕੇ ਆਉਂਦੇ ਹਾਂ, ਉਰੋਂ ਵੀਹ ਕਿਲੋਮੀਟਰ ਦੂਰ ਹੈ, ਇੱਕ ਸੌ ਅੱਠ ਆ ਉੱਥੇ ਨਾ, ਇੱਕ ਸੌ ਅੱਠ ਵਹਾਂ ਪਰ ਹੈ। ਇਹ ਛੋਟੀ ਛੋਟੀਆਂ ਉਰੇ ਆਈਆਂ ਆਈਆਂ ਦੁਕਾਨਾਂ ਹੀ ਮਿਲਣਗੀਆਂ ਆਪਾਂ ਨੂੰ, ਸਾਰੀਆਂ ਆਈਆਂ ਆਈਆਂ ਦੁਕਾਨਾਂ ਹੀ ਮਿਲਣਗੀਆਂ ਇੱਥੇ। ਮੰਨ ਲਾ ਇੱਕ ਸੌ ਤੀਹ ਰੁਪਏ ਆ ਪੈਟਰੋਲ ਲੀਟਰ। ਹੁਣ ਤੁਸੀਂ ਦੇਖ ਲਓ ਵੀ ਕਿੰਨਾ ਫਰਕ ਹੈਗਾ।
ਕਿਉਂ ਕਿਉਂ ਦੁਕਾਨਦਾਰੀ ਬੰਦ ਕਰਾਏਗਾ ਇਹਦੀ ਨੂੰ ਵੇਚ ਲੈ।
ਤੇ ਆਪਣਾ ਮੋਟਰਸਾਈਕਲ ਮੈਨੂੰ ਦੀਂਦਾ ਨਹੀਂ ਹੈਗਾ, ਅਗਲਾ ਸੀਜ਼ਨ ਲਾਉਂਦਾ। ਆ ਚਿੱਬ ਦੇਖੋ, ਐਂ ਹੋਣਗੀਆਂ ਉਰੇ ਘੱਟੋ ਘੱਟ ਗਾਉਂ 'ਚ ਦਸ ਬਾਰਾਂ ਹੋਣਗੀਆਂ ਆਈਆਂ ਜਿਹੀਆਂ ਛੱਪਰੀਆਂ। ਬਸ ਇਹਦੇ 'ਚ ਸਾਰਾ ਕੁਝ ਮਿਲਦਾ, ਘਰ ਦਾ ਸਾਰਾ ਸਮਾਨ, ਖਾਣ ਪੀਣ ਵਾਲਾ, ਠੰਡਾ ਠੰਡਾ। ਤੇ ਲਾਈਟ ਉਰੇ ਦਿਨੇ ਆਉਂਦੀ ਨਹੀਂ ਹੈਗੀ, ਮੰਨ ਲਾ ਸਵੇਰੇ ਅੱਠ ਵਜੇ ਵਗ ਜਾਂਦੀ ਹੈ ਤੇ ਰਾਤ ਨੂੰ ਛੇ ਸੱਤ ਵਜੇ ਆਉਂਦੀ ਹੈਗੀ। ਦਿਨੇ ਸਾਰਾ ਦਿਨ ਲਾਈਟ ਨਹੀਂ ਹੁੰਦੀ ਹੈਗੀ। ਬਸ ਕਿਹੜੇ ਠੰਡੇ ਪਏ ਨੇ, ਠੰਡੇ ਪਏ ਨੇ, ਹੋਰ ਕੋਈ ਇਹ ਹੈ ਨਹੀਂ ਬਸ ਸਿਸਟਮ ਉਰੇ। ਹਾਂਜੀ ਬਾਬਿਓ, ਤੇ ਅੱਜ ਦਾ ਆਪਾਂ ਬਲੌਗ ਐਂਡ ਕਰਨ ਲੱਗੇ ਆ। ਤੇ ਆਪਣੀਆਂ ਮਸ਼ੀਨਾਂ ਵਾਲੇ ਚੱਲੀ ਜਾਂਦੀਆਂ ਖੇਤ। ਆਪਾਂ ਨੇ ਆਟਾ ਗੁੰਨਤਾ, ਦਾਲ ਰੋਟੀ ਬਣਾਤੀ ਤਿਆਰ, ਹੁਣ ਫੜਾ ਕੇ ਆਉਣੇ। ਹਾਂਜੀ ਗੱਗੂ ਜੀ, ਦੱਸੋ।
ਹੂੰ ਵਧੀਆ ਜੀ। ਹੋਰ ਬਈ ਸੱਜਣ ਪਿਆਰੇ, ਕੀ ਹਾਲ ਚਾਲ ਹੈ? ਦੇਖਾਂ ਜਮਾ ਓਕੇ ਯਾਰ, ਮਸ਼ੀਨਾਂ ਹਾਲੇ ਚੱਲਣ ਲੱਗ ਰਹੀਆਂ। ਆਪਾਂ ਬਣਾਉਣਾ ਹੁਣ ਰੋਟੀ ਟੁੱਕ, ਕਿਉਂ ਤੜਕੇ ਦੇ ਥੱਕੇ ਹੁੰਦੇ ਨੇ ਡਰਾਈਵਰ, ਥੱਕੇ ਹੋਰੇ ਆਉਂਦੇ ਨੇ ਯਾਰ।
ਹੂੰ
ਹੁਣ ਰੋਟੀ ਵਧੀਆ ਲਾ ਕੇ ਐਨ ਤਿਆਰ ਕਰਕੇ ਧਰ ਦਾਂਗੇ। ਆ ਕੇ ਜਿਹੜਾ ਬਸ ਨਹਾਉਣ ਸਾਰ ਰੋਟੀ ਨੂੰ ਮੰਡ ਜਾਣਾ, ਉਹ ਖਾਣ ਸਾਰ ਸੌਂ ਜਾਂਦੇ ਨੇ, ਭੁੱਖੇ ਨਹੀਂ ਮਰਨ ਦਿੰਦੇ।
ਬਸ ਢਿੱਡ ਭਰਨ। ਹਾਂ,
ਠੰਡਾ ਪਿਆ ਕੇ ਆਇਆ ਹੁਣ ਉਹਨਾਂ ਨੂੰ,
ਠੰਡਾ ਪਿਆ ਕੇ ਆਇਆ, ਚਾਹ ਪਿਆ ਤੀ, ਤੜਕੇ ਵਾਲੀਆਂ ਰੋਟੀਆਂ, ਸਾਰਾ ਕੁਝ ਓਕੇ ਆ ਬਾਬੇ ਯਾਰ।
ਤੜਕੀ ਸਮੋਸੇ ਉਰੇ ਨਾਸ਼ਤਾ ਕਰਦੇ ਨੇ, ਤੜਕੀ ਸਮੋਸੇ।
ਸਮੋਸੇ ਮਿੱਠੇ ਵਾਲੇ ਤੇ ਦੂਜੇ। ਤੇ ਆਪਣੇ ਚੈਨਲ ਨਾਲ ਜੁੜੇ ਰਹੋ, ਵੱਧ ਤੋਂ ਵੱਧ ਸਬਸਕ੍ਰਾਈਬ ਚੈਨਲ ਨੂੰ ਕਰੋ। ਦੱਸੋ ਗੱਗੂ, ਮੈਂ ਤਾਂ ਨਵਾਂ ਬੰਦਾ ਨਾ।
ਜਿਹੜੇ ਬਈ ਵੀਰ ਭਰਾ ਦੇਖ ਆਪਣੇ Jot Kulana ਆਪਣਾ ਵੱਡਾ ਭਾਈ ਇਹਦੇ ਚੈਨਲ ਤੇ ਆਇਆ, ਉਹ ਆਪਣੇ ਇਹਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਦਿੱਤੀ ਕੀ ਨਾਲ ਬੈਲ ਆਈਕਨ ਦੀ ਘੰਟੀ ਦਬਾ ਲਿਓ, ਜਿਹੜੀ ਆਪਣੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ।
ਹਾਂ,
ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡੀ ਜੋੜੀ ਕਿਵੇਂ ਲੱਗੀ ਤੁਹਾਨੂੰ।
ਵੀ ਕਦੋਂ ਬਲੌਗ ਹੈ? ਜੋੜੀ ਦਾ ਫਿਰ ਆਈ ਐ ਪੀਬੀ ਇਕੱਤੀ ਵਾਲੇ ਦੋਵੇਂ ਇਕੱਠੇ ਹੋ ਗਏ
ਹੈ ਉਹ ਨਹੀਂ ਕਿਆ ਕਰਦੇ ਦੋਨੋਂ ਬਾਈ ਫੁੱਲ ਤਬਾਈ।
ਆ ਤੇਰੇ ਸਦਕੇ ਤੇਰੇ। ਤੇ ਆਪਣੇ ਚੈਨਲ ਨੂੰ ਜਰੂਰ ਕਰੋ ਸਬਸਕ੍ਰਾਈਬ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।